ਦੇਖੋ, ਸਾਡਾ 9 ਵਜੇ ਦਾ ਟਾਈਮ ਦਿੱਤਾ ਹੈ, ਸਾਰੀ ਸੰਗਤ ਨੂੰ ਫੁੱਲਾਂ ਦੀ ਰਸਮ ਅਦਾ ਕਰਨੀ, ਅੰਗੀਠਾ ਸੰਭਾਲਣਾ। ਅੰਗੀਠਾ ਸੰਭਾਲਣ ਤੋਂ ਬਾਅਦ ਬਸ ਅਸੀਂ ਫਿਰ ਸੰਗਤਾਂ ਲੰਗਰ ਪਾਣੀ ਛਕਾ ਕੇ ਤਿਆਰੀ ਕਰਕੇ 10 ਵਿਹਲੀ ਹੋ ਗਏ, 10:15 ਤੁਰ ਪਾਂਗੇ, 10:30 ਹੋ ਗਏ, 10:30 ਤੁਰ ਪਾਂਗੇ। ਤੇ ਕੋਈ ਮਾੜਾ ਮੋਟਾ ਲੇਟ ਸ਼ੇਟ ਤਾਂ 11 ਵਜੇ ਮਤਲਬ ਇੱਥੋਂ
ਕਿਉਂਕਿ ਕਈ ਕਨਫਿਊਜ਼ਨ ਹੈ ਵੀ ਮੀਡੀਆ ਦੇ ਵਿੱਚ ਵੀ 12 ਵਜੇ ਰਾੜਾ ਸਾਹਿਬ ਤੋਂ ਸੰਗਤ ਨੇ ਠੀਕ ਹੈ।
ਨਾ, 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 ਨਾ। ਅਸੀਂ 10 ਵਜੇ, ਸਾਰੇ ਅਖਬਾਰਾਂ 'ਚ ਮੀਡੀਆ ਛਪਿਆ।
ਹਾਂਜੀ।
ਤੇ ਪਹਿਲਾਂ ਅਸੀਂ 11 ਟਾਈਮ ਤੇ, ਅੱਜ 10 ਵਜੇ ਟਾਈਮ ਦਿੱਤਾ ਹੋਇਆ।
ਠੀਕ ਹੈ।
ਫਿਰ ਵੀ ਕਈ ਵਾਰੀ ਮਤਲਬ ਐਸਾ ਹਾਲਾਤ ਬਣ ਜਾਂਦੇ ਨੇ ਕਿ ਮਾੜਾ ਮੋਟਾ ਕਿਸੇ ਨਾ ਕਿਸੇ ਕਾਰਨ ਕਰਕੇ ਲੇਟ ਹੋ ਜਾਂਦੇ ਆ, ਤਾਂ 10:30 ਦਾ ਸਾਡੀ ਕੋਸ਼ਿਸ਼ ਹੈਗੀ ਤੁਰਨ ਦੀ।
ਠੀਕ ਹੈ।
ਕਿਉਂਕਿ ਉੱਥੇ ਅਸੀਂ 1 ਵਜੇ ਟਾਈਮ ਦਿੱਤਾ ਪਹੁੰਚਣ ਦਾ।
ਠੀਕ ਹੈ। ਜਿਹੜੀ ਸੰਗਤਾਂ ਨੇ ਉੱਥੇ ਪਹੁੰਚਣਾ, ਉਹ ਡਾਇਰੈਕਟਲੀ ਉੱਥੇ ਪਹੁੰਚ ਜਾਣ, ਟ੍ਰੈਫਿਕ।
ਜਿਹੜੇ ਸਾਡੇ ਨਾਲ ਜਾਣਾ ਬਿਹਤਰ ਸਮਝਣਗੇ, ਉਹ ਸਾਡੇ ਨਾਲ ਚਲੇ ਜਾਣਗੇ ਇੱਥੋਂ।
ਹਾਂਜੀ।
ਜਿਹੜੇ ਸਿੱਧੇ ਜਾਣਾ ਚਾਹੁੰਦੇ ਨੇ, ਉਹ ਸਿੱਧੇ ਕੀਰਤਪੁਰ ਸਾਹਿਬ ਚਲੇ ਜਾਣਗੇ।
ਹਾਂਜੀ।
ਤੇ ਕੋਈ ਰਾਹ ਚੋਂ ਨਾਲ ਸੰਗਤ ਨਾਲ ਜਿੱਦਾਂ ਰਾਹ ਚੋਂ।
ਥੋੜ੍ਹਾ ਰੂਟ ਦੇ ਬਾਰੇ ਜਾਣਕਾਰੀ ਮਿਲ ਜਾਏ।
ਰੂਟ ਇੱਥੋਂ ਦੇਖੋ, ਜਿਸ ਤਰ੍ਹਾਂ ਅਸੀਂ ਹੁਣ ਰਾੜਾ ਸਾਹਿਬ ਤੋਂ ਚੱਲਾਂਗੇ, ਪੈੜ ਚਾਵਾ।
ਠੀਕ ਹੈ।
ਚਾਵੇ ਤੋਂ ਸਿੱਧੇ ਸਮਰਾਲਾ।
ਠੀਕ ਹੈ।
ਸਮਰਾਲੇ ਤੋਂ ਗੜ੍ਹੀ ਦੇ ਪੁਲ, ਗੜ੍ਹੀ ਦੇ ਪੁਲਾਂ ਤੋਂ ਵਾਇਆ ਵੱਡੀ ਨਹਿਰ, ਮਤਲਬ ਰੋਪੜ ਤੋਂ ਸਿੱਧੇ ਜਾਵਾਂਗੇ, ਰੋਪੜ ਤੋਂ ਸ੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਵਾਲੀ ਰੋਡ ਵੱਡੀ।
ਇਸ ਰਸਤੇ ਦੇ ਦੌਰਾਨ ਕੋਈ ਪੜਾਅ?
ਪੜਾਅ ਜਿਵੇਂ ਅਨੰਦਪੁਰ ਸਾਹਿਬ ਤੋਂ ਅੱਗੇ ਨਾ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ ਸਥਾਨ ਆਉਂਦਾ।
ਜੀ।
ਉਹ ਕੱਲ੍ਹ ਸਾਰੀ ਸੰਗਤ ਨੂੰ ਬੇਨਤੀ ਕਰਕੇ ਗਏ ਨੇ ਵੀ ਅਸੀਂ ਬਾਬਾ ਜੀ ਦੇ ਜਿਹੜੇ ਅਸਥ ਨੇ, ਉਹ ਤਾਂ ਇੰਨੀ ਸ਼ਰਧਾ ਰੱਖਦੇ ਨੇ ਜਿਹੜੇ ਮੌਜੂਦਾ ਮਹਾਂਪੁਰਸ਼ ਨੇ ਸੰਤ ਬਾਬਾ ਪਰਮਜੀਤ ਸਿੰਘ ਜੀ, ਵੀ ਅਸੀਂ ਬਾਬਾ ਜੀ ਦੇ ਚਰਨ ਪਾਉਣੇ ਨੇ ਉੱਥੇ।
ਹਾਂਜੀ। ਜੀ।
ਵੀ ਬਾਬਾ ਜੀ ਦੇ ਅਸਥ ਤੁਸੀਂ ਪਹਿਲਾਂ ਮਹਾਂਪੁਰਸ਼ਾਂ ਦੇ ਸਥਾਨ ਤੇ ਉੱਥੇ ਚਰਨ ਪਵਾ ਕੇ, ਇਹ ਉਹਨਾਂ ਦੀ ਭਾਵਨਾ ਦੀ ਗੱਲ ਆ ਵੀ ਨਾਲ ਅਸੀਂ ਸੰਗਤ ਵਾਸਤੇ ਕੋਈ ਲੰਗਰ ਪਾਣੀ ਜਾਂ ਹੋਰ ਪ੍ਰਬੰਧ ਕੀਤਾ ਹੋਇਆ ਸਾਰਾ, ਵੀ ਇੱਕ ਵਾਰੀ ਸੰਗਤ ਉੱਥੇ ਰੁਕ ਕੇ ਜਾਵੇ, ਅਸੀਂ ਉੱਥੇ ਜ਼ਰੂਰ ਥੋੜ੍ਹੇ ਟਾਈਮ ਲਈ ਰੁਕ ਕੇ ਜਾਵਾਂਗੇ।
ਜੀ।
ਭਰਤਗੜ੍ਹ ਮਤਲਬ ਉਹਨਾਂ ਦਾ ਸਥਾਨ ਹੈ ਰੋਡ ਤੇ।
ਹਾਂਜੀ। ਕੁਛ ਹੋਰ ਕਿਸ ਕਹਿਣਾ ਚਾਹੁੰਦੇ ਸਿੰਘ?
ਬਸ ਹੋਰ ਤਾਂ ਸੰਗਤ ਨੂੰ ਇਹੀ ਬੇਨਤੀ ਵੀ ਜਿਹੜੇ ਸੰਗਤਾਂ ਜਾ ਸਕਦੀਆਂ ਨੇ, ਉਹ ਅੱਜ ਦੀ ਯਾਤਰਾ ਵਿੱਚ
ਟਾਈਮ ਸਿਰ ਪਹੁੰਚ। ਹਾਂਜੀ।
ਔਰ ਬਾਕੀ ਦੀਆਂ ਸੰਗਤਾਂ ਫਿਰ 3 ਤਰੀਕ ਜਿਹੜਾ ਦੁਸਹਿਰੇ ਦਾ ਸਮਾਗਮ ਰੱਖਿਆ, ਉਹਦੇ ਵਿੱਚ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਮਾਗਮ ਵਿੱਚ ਸ਼ਾਮਲ ਹੋ ਕੇ ਸਾਨੂੰ ਐਸੇ ਮਹਾਂਪੁਰਸ਼ਾਂ ਨੂੰ ਉਹਨਾਂ ਦੇ ਚਰਨਾਂ ਤੇ ਨਮਨ ਕਰਨਾ।
ਜੀ। ਬਹੁਤ ਧੰਨਵਾਦ।
ਜੋੜਾ ਪਾ।